ਰੈਡੀ ਕਰਕੇ ਰੱਖਿਆ ਹੋਇਆ ਉਹਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਾ।
ਤੇਰਾ ਟੱਬਰ ਜੇ ਇੱਕ ਵੀ ਬੰਦਾ ਛੱਡਤਾ, ਉਦੋਂ ਬਾਅਦ ਦੱਸਾਂਗੇ ਅਸੀਂ।
ਆ ਦੇਖ ਲਓ ਤੁਹਾਡੇ ਸਾਹਮਣੇ ਵੀਡੀਓ ਕਿਉਂ ਨਹੀਂ
ਬਾਈ, ਗੁਰਦੁਆਰੇ ਦੀ ਨਾ ਬਣਾ ਯਾਰ।
ਤੇ ਬਾਈ ਆ ਇੱਥੇ ਜਲੂਸ ਹੀ ਨਿਕਲੀ ਜਾਂਦਾ।
ਉਹਦੀ ਬਣਾ ਲਾ, ਕੀ ਲੈਣਾ?
ਹੈ।
ਹੁਣ ਜਿਹੜਾ ਕੁਝ ਕਰਦੇ ਉਦੋਂ ਬਾਅਦ ਕੀ ਕਰ ਦੇਗਾ? ਆ ਜਾਓ, ਚੱਲ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ,
ਮੈਂ ਕੁਛ ਨਹੀਂ ਕੀਤਾ।
ਆ ਜਾ, ਆ ਜਾ।
ਪ੍ਰਦੀਪ ਨਹੀਂ ਹੈ। ਬਣਾਓ ਸਾਰੇ ਵੀਡੀਓ ਬਣਾਓ ਲਈ ਪੂਰੇ ਪਾਓ ਸਾਰੇ ਵੀਡੀਓ। ਜਦੋਂ ਫਿਰੌਤੀਆਂ ਮੰਗਦਾ।
Keep walking backward.
ਹਾਂਜੀ, ਉੱਪਰ ਫੈਰ ਮਾਰੀ ਜਾਂਦਾ, ਫੈਰ ਉਹੀ ਮਾਰਦੇ ਆ ਫੜ ਲਏ ਇਹ।
ਆ ਪੱਗੜ
ਇਹ ਤੁਸੀਂ ਡਰਿਆ ਨਾ ਕਰੋ ਬਾਈ ਕਮਿਊਨਿਟੀ ਵਾਲਿਓ।
ਦੋਨੇ
ਦੋਵੇਂ ਇਕੱਠੇ ਆ ਜੀ, ਵੀਡੀਓ ਸਾਡੇ ਕੋਲੇ ਸਾਰਾ ਕੁਝ।
ਇਹ ਵੀਡੀਓ ਕਾਲ ਤੇ ਸਿੱਧੇ ਫੜ ਲਏ, ਇਹਨੂੰ ਐਸੇ ਡਰਾ ਲਾਂਗੇ।
ਚਾਰ ਦਿਨ ਹੋ ਗਏ ਘਰ ਦੇ।
ਸਾਰੇ ਘਰੇ ਜੀ ਗੋਲੀਆਂ ਨਾਲ ਘਰੋਂ ਬਾਹਰ ਸਾਡੇ ਲੈ ਕੇ ਤੁਰੇ ਫਿਰਦੇ।
ਆਹ ਅਸੀਂ ਕਮੇਟੀ ਨਾਲ ਗੱਲ ਕਰਨ ਆਈ, ਸਾਡੇ ਮਾਰ ਪਿਸਤੌਲ ਲੈ ਕੇ ਆਏ।
ਆ ਖੌਫ ਹੀ ਨਹੀਂ,
ਉਹੀ ਤਾਂ ਗੱਲ ਆ।
ਹਜੇ ਵੀ ਕਹਿੰਦਾ ਕੋਈ ਨਾ, ਪੁਲਿਸ ਨੂੰ ਫੜਾ ਦੇ, ਛੁੱਟ ਕੇ ਅੱਗੇ।
ਹਾਂ, ਡੱਬ ਚ ਰਿਵਾਲਵਰ ਪਾਈ ਫਿਰਦਾ ਹੁਣ।
ਹੋਰ
ਇਹਦੇ ਕੋਲ ਹੀ ਇਹਨੇ ਸੱਟ ਤਾਂ ਨਹੀਂ ਦਿੱਤਾ, ਸੱਟ ਤਾਂ ਨਹੀਂ ਦਿੱਤਾ ਕੋਲੀ ਇਹਨੇ ਡੱਬ ਚ।
ਭੈਣ ਚੋਂ ਦੇਖਦੇ ਆ ਲੋਕ।
ਇਹਨੇ ਤਾਂ ਨਹੀਂ ਸੁੱਟਿਆ।
ਰੈਡੀ ਕਰਕੇ ਰੱਖਿਆ ਹੋਇਆ ਉਹਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇਰਾ ਟੱਬਰ ਜੇ ਇੱਕ ਵੀ ਬੰਦਾ ਛੱਡਤਾ, ਉਦੋਂ ਬਾਅਦ ਦੱਸਾਂਗੇ।
ਓਏ ਚੁੱਪ, ਹੁਣ ਨਿਬੜੀ ਜਾਂਦਾ, ਚੁੱਪ ਕਰ ਜਾ।
ਤਾਂ ਬੋਲੀ ਨਾ ਛੜਕ।
ਸੁਣਾ ਵਾ ਕਿ ਦੋਨਾਂ ਨੇ ਤੁਸੀਂ ਤਿੰਨ ਲੱਖ ਡਾਲਰ ਕਰਨਾ ਵਾ, ਠੀਕ ਹੈ? ਦੋ ਦਿਨ ਦਾ ਟਾਈਮ ਆ। ਅੱਜ ਆ ਤੁਹਾਡੇ ਇੱਥੇ ਐਤਵਾਰ ਤੇ ਸੋਮ, ਮੰਗਲ, ਮੰਗਲਵਾਰ ਤੱਕ, ਮੰਗਲਵਾਰ ਤੱਕ ਮੁੰਡਾ ਆਊਗਾ, ਉਹਨੂੰ ਫੜਾ ਦੇ। ਹੈਲੋ।
ਹਾਂਜੀ ਵੀਰੇ। ਵੀਰੇ ਰੂਪਲ, ਤੁਸੀਂ ਦਲਪ੍ਰੀਤ ਕਹਿ ਰਹੇ ਹੋ? ਦਲਪ੍ਰੀਤ ਜਿਹੜਾ ਤੁਹਾਡੀ ਆਪਣਾ ਰੂਬਲ ਜਿਹੜਾ ਦਲਪ੍ਰੀਤ ਆ?
ਕਿਵੇਂ? ਕਿਹੜਾ?
ਰੂਬਲ ਵੀਰੇ, ਦਲ ਵੀਰੇ।
ਨਹੀਂ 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 ਨਹੀਂ, ਤੇਰਾ ਤੇਰਾ ਬਾਈ ਕਜ਼ਨ ਜਿਹੜਾ, ਹਾਂ।
ਵੀਰੇ ਮੇਰਾ ਤਾਂ ਤਾਜੇ ਨਹੀਂ ਹੈ ਨਹੀਂ ਯਾਰ ਉਹ ਯਾਰ।
ਤੁਸੀਂ ਦੋਵਾਂ ਬਹੁਤ ਗੇਮਾਂ ਪਾਈਆਂ, ਠੀਕ ਹੈ? ਸੋ ਦਸਵੰਧ ਦਾ ਕੋਈ ਨਹੀਂ, ਰਲ ਮਿਲ ਕੇ ਮੇਰੀ ਗੱਲ
ਵੀਰੇ ਕੋਈ ਨਹੀਂ ਪਾਈ, ਉਹ ਮੇਰਾ ਉਹੀ ਨਾਂ ਲਾਈ ਜਾਂਦਾ ਬਾਈ, ਕੋਈ ਵੀ ਨਹੀਂ ਨਾ ਮੇਰਾ ਥ- ਲੈਣਾ ਦੇਣਾ ਉਹਦੇ ਨਾਲ, ਸਿਰਫ ਗਵਾਂਢੀ ਆ ਉਹ, ਮੇਰਾ ਨਾਂ ਬਾਹਲਾ ਵਰਤਦਾ ਬਾਈ ਯਾਰ।
ਨਹੀਂ ਨਹੀਂ ਨਹੀਂ, ਮੈਨੂੰ ਉਹ ਉਹ ਤਾਂ ਚਲੋ ਉਹਨੂੰ ਮੈਂ ਆਪੇ ਕਰ ਲੂੰਗਾ, ਤੂੰ ਉਹਨੂੰ ਛੱਡ ਦੇ, ਠੀਕ ਹੈ? ਉਹਦਾ ਜਿਹੜਾ ਵਾ ਉਹਦਾ ਉਹ ਆਪੇ ਨਿਬੇੜ ਲਾਂਗੇ, ਉਹਨੂੰ ਵੀ ਕਰ ਲਾਂਗੇ ਉਹਨੂੰ। ਬਸ ਜੇ ਤੂੰ ਸੁਣਾ ਦੇਣਾ ਦੇ ਦੇ, ਨਹੀਂ ਮੈਂ ਆਪੇ ਫੋਨ ਕਰ ਲਊ ਉਹਨੂੰ, ਕੋਈ ਗੱਲ ਨਹੀਂ, ਠੀਕ ਹੈ? ਤੂੰ ਆਪਣਾ ਦੱਸ, ਠੀਕ ਹੈ? ਤੇਰੇ ਨਾਲ ਵਾ ਕਿ ਤੂੰ ਬਹੁਤ ਕੁਛ ਕੀਤਾ ਵਾ, ਸੋ ਰਲ ਮਿਲ ਕੇ ਆ ਸਾਰਿਆਂ ਦਾ ਦਸਵੰਧ ਆਉਣਾ ਚਾਹੀਦਾ। ਤੇ ਬਾਈ ਮੇਰਾ ਬਹੁਤੀਆਂ ਗੱਲਾਂ ਨਹੀਂ ਮੈਂ ਹੁਣ ਕਰਨੀਆਂ, ਜੇ ਕੁਛ ਹੋਰ ਸ਼ੱਕ ਆ, ਮੈਂ ਤੇਰਾ ਸਾਰਾ ਕੁਝ ਦੱਸ ਦੇਣਾ, ਅੱਗੇ ਦਾ, ਪਿੱਛੇ ਦਾ, ਕਿਹੜੀ ਗੱਡੀ ਕੌਣ ਵਰਤਦਾ ਵਾ, ਕਿੱਥੇ ਜਾਣਾ, ਕਿਵੇਂ ਆ, ਸਾਰਾ ਵਾ। ਸੋ ਜੇ ਤੂੰ ਰਿਕਾਰਡਿੰਗ ਕਰਕੇ ਪੁਲਿਸ ਨੂੰ ਦੇਣੀ ਆ, ਪੁਲਿਸ ਨੂੰ ਦੇ ਦੀ। ਜੇ ਤੂੰ ਹੋਰ ਕੁਛ ਕਹਿਣਾ ਵਾ, ਹੋਰ ਕੁਛ ਕਰਨਾ ਕਰਾਉਣਾ, ਉਹ ਵੀ ਕਰਦੀ ਆ। ਮੇਰਾ ਨੰਬਰ ਚੱਲਦਾ ਹੋਊਗਾ, ਜੇ ਤੂੰ ਮੇਰੇ ਨਾਲ ਕੋਈ ਗੱਲ ਕਰਨੀ ਆ, ਮੇਰੇ ਨਾਲ ਕਰ ਲਈ। ਪਰ ਜੇ ਜੇ ਤੂੰ ਜਿੰਨਾ ਖਰਾਬ ਕਰੇਗਾ, ਉਨਾ ਕੰਮ ਵਧਣਾ। ਮਤਲਬ ਜੇ ਤੂੰ ਕਹੇਂਗਾ ਕਿ ਹਾਂਜੀ ਕਿ ਇਸ ਚੀਜ਼ ਨੂੰ ਮਤਲਬ ਮੈਂ ਇੱਧਰ ਨੂੰ ਖਿੱਚ ਕੇ ਆਉਣੂ ਖੜਨਾ, ਜਿੱਦ ਜਿੰਨਾ ਨੁਕਸਾਨ ਇੱਧਰ ਨੂੰ ਹੋਊਗਾ, ਓਨਾ ਨੁਕਸਾਨ ਫਿਰ ਤੇਰੇ ਵੱਲ ਨੂੰ ਵਧਣਾ।
ਬਾਈ ਯਾਰ ਆਪਣਾ ਉਹਦੇ ਰੌਲਾ ਹੀ ਨਹੀਂ ਯਾਰ ਕੋਈ, ਨਾ ਆਪਾਂ ਤੇ ਇਹਨਾਂ ਦੇਣ ਪਾਈ ਆ ਨਾ ਬਾਈ ਯਾਰ ਐਂ।
ਨਹੀਂ ਮੇਰੀ ਗੱਲ ਸੁਣ, ਨਹੀਂ ਰਮਣੇ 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 ਬੜੀ ਨਹੀਂ ਨਹੀਂ ਬੜੀਆਂ ਗੇਮਾਂ ਪਾ ਚੁੱਕੇ ਆ, ਬੜੀਆਂ ਪਾਤੀਆਂ ਵਾ।
ਵੀਰੇ ਯਾਰ ਨਹੀਂ ਵੀਰੇ ਯਾਰ, ਅੱਜ ਤਾਈਂ ਕੋਈ ਕਹਿ ਨਹੀਂ ਸਕਦਾ।
ਸਰ ਕੋਈ ਗੱਲ ਨਹੀਂ, ਕੋਈ ਗੱਲ ਨੀ, ਰਲ ਮਿਲ ਮੇਰੀ ਗੱਲ ਸੁਣ।
ਬਾਈ ਤੇ ਇਹਦੇ ਪੰਜੀ ਦੇ ਭਾਈਵਾਲ ਨਹੀਂ ਆਪਾਂ ਯਾਰ, ਵੀ ਕਿਸੇ ਦਾ ਪੰਜੀ ਵੀ ਇੱਧਰ ਉੱਧਰ ਹੋਈ ਆਪਣੇ ਦਰ ਤੇ।
ਨੱਬੇ ਨੱਬੇ ਨਹੀਂ। ਚੱਲ ਚੱਲ ਰਮ- ਚੱਲ ਰਮਣੇ, ਮੈਂ ਫਿਰ ਤੈਨੂੰ ਦੇ ਦੱਸਣਾ ਤੇ ਦੱਸ ਮੈਨੂੰ ਫਿਰ ਕਿੱਦਾਂ ਕਰਾਉਣਾ, ਕਿਸੇ ਦਾ ਫੋਨ ਕਰਾਉਣਾ ਜਾਂ ਕੁਛ ਕਰਨਾ ਤਾਂ ਕਰਾ ਦੀ ਮੈਨੂੰ, ਕਰਾ ਦੀ, ਮੇਰਾ ਨੰਬਰ ਚੱਲਦਾ ਹੋਊਗਾ, ਠੀਕ ਹੈ। ਤੇ ਬਾਕੀ ਕਰ ਨੂੰ ਕਰਦੇ ਗੱਲ, ਠੀਕ ਹੈ। ਇੱਕ
ਬਾਈ ਯਾਰ ਇਹ ਤਾਂ ਯਾਰ ਥੋੜਾ ਜਿਹਾ ਤੱਤਾ ਯਾਰ ਵੀ ਤੁਸੀਂ ਗੋਲੀਆਂ ਚਲਾ ਦੇ ਯਾਰ ਊਈਂ।
ਠੀਕ ਆ। ਨਹੀਂ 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 ਬਈ, ਧੱਕਾ ਯਾਰ, ਧੱਕਾ ਤੈਨੂੰ ਏਦਾਂ ਹੀ ਕਿ ਇੱਕ ਨਾ ਤੇਰੇ ਵਰਗਾ ਅੱਗੇ ਕਹਿੰਦਾ ਸੀ ਕਿ ਤੁਸੀਂ ਹੈ ਨਹੀਂ ਜੀ ਕਰ ਨਹੀਂ ਸਕਦੇ। ਸੋ ਪਹਿਲਾਂ ਕਰਕੇ ਪਿਆ ਜਿਹੜਾ ਇੱਕ ਹੋਰ ਬੰਦਾ ਦੋ ਤਿੰਨ ਦਿਨ ਫੋਨ ਨਹੀਂ ਕੀਤਾ, ਉਹਨੂੰ ਕਿਡਨੈਪ ਕੀਤਾ, ਚੁੱਕਿਆ, ਠੀਕ ਹੈ। ਉਹਦੀ ਤੇ ਮੈਂ ਹੁਣ ਵੀਡੀਓ ਵਿਖਾ ਦੇਣਾ, ਇੱਥੇ ਨਾਲ ਬਿਠਾਇਆ ਸੀ ਉਹਦੇ ਨਾਲ। ਹਾਂ, ਤਿੰਨ ਦਿਨ ਤਾਂ ਨਹੀਂ ਤੈਨੂੰ ਫੋਨ ਆਇਆ ਤੇ ਉਹ ਬੰਦੇ ਨੂੰ ਫਿਰ ਚੁੱਕ ਕੇ ਵਿਖਾਇਆ ਕਿ ਤੈਨੂੰ ਲੈ ਫੜ। ਸੋ ਗੱਲ ਇਹ ਹੈ ਕਿ ਭਾ ਮੇਰਿਆ, ਹੁਣ ਅੱਜ ਕੱਲ੍ਹ ਕੋਈ ਯਕੀਨ ਨਹੀਂ ਕਰਦਾ ਕਿਉਂਕਿ ਕੰਮ ਨਕਲੀ ਬਹੁਤ ਨੇ, ਠੀਕ ਹੈ ਨੀ। ਤੇ ਸਾਡੇ ਮੁੰਡੇ ਤੇਰੇ ਅਰਾਊਂਡ ਅਰਾਊਂਡ ਹੀ ਆ, ਤੇ ਤੂੰ ਧਿਆਨ ਰੱਖੀ, ਠੀਕ ਹੈ। ਸੋ ਹੁਣ ਕਿਵੇਂ ਚੱਲਣਾ, ਕਿਵੇਂ?
ਵੀਰੇ ਯਾਰ ਯਾਰ ਐਂ ਸਮਝ ਹੀ ਨਹੀਂ ਆਉਂਦੀ ਯਾਰ ਮੈਨੂੰ ਤਾਂ ਵੀ ਯਾਰ ਤੁਸੀਂ ਐਂ ਯਾਰ
ਹਾਂ ਨਹੀਂ, ਕਿਹੜੀ ਸਮਝ ਨਹੀਂ, ਕਿਹੜੀ ਸਮਝ ਨਹੀਂ?
ਬਾਈ ਯਾਰ ਬਈ ਤੁਸੀਂ ਐਂ ਗੋਲੀਆਂ ਚ ਚਲਾ ਤੇ ਵੀ ਕਹਿੰਦੇ ਹੋ ਵੀ ਪੈਸੇ ਬਾਈ ਯਾਰ ਵੀ ਇਹਦਾ।
ਨਹੀਂ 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 ਬਈ ਬਈ ਸਾਰੀ ਇਨਫੋਰਮੇਸ਼ਨ ਲੈ ਕੇ ਕਰੀਦਾ ਵਾ, ਠੀਕ ਹੈ।
ਬਾਈ ਤੁਸੀਂ ਆਪਣੀ ਗੱਲ ਤਾਂ ਦੱਸੋ ਵੀ ਤੁਸੀਂ ਮੇਰਾ ਰੌਲਾ ਤੁਹਾਡੇ ਨਾਲ ਕੋਈ ਜਾਂ ਮੈਂ ਆਏ ਆ ਕੁਛ ਵੀ ਕੋਈ।
ਤਾਂ ਰੌਲਾ ਤੈਨੂੰ ਰੌਲਾ ਤੈਨੂੰ ਦੱਸਤਾ ਬਈ, ਆ ਹੁਣ ਰੌਲਾ ਪੈਣਾ ਹੀ ਆ ਨਾ। ਹੁਣ ਤੂੰ ਵੇਖ, ਦੱਸ, ਮੇਰੀ ਗੱਲ ਸੁਣ, ਜੇ ਤੂੰ ਇੱਧਰ ਨੂੰ ਹੁਣ ਤੂੰ ਦੋ ਆ ਤਰੀਕੇ, ਜੇ ਤੇ ਤੂੰ ਦੇ ਦੇਂਗਾ ਮਾਇਆ ਤੇ ਆਪਾਂ ਆਪਾਂ ਤੇਰੇ ਭਰਾ ਵਾਂ ਵੀ ਗਾਂਹ ਤੇਰੇ ਕੰਮ ਆਵਾਂਗੇ, ਠੀਕ ਆ। ਤੇ ਜੇ ਤੂੰ ਨਹੀਂ ਦੇਂਗਾ ਤੇ ਫਿਰ ਰੌਲਾ ਹੀ ਆ। ਹੁਣ ਜੇ ਤੂੰ ਮੇਰੀ ਰਿਕਾਰਡਿੰਗ ਕਰਕੇ ਥਾਣੇ ਦੇਂਗਾ, ਠੀਕ ਆ, ਕੋਈ ਇੱਕ ਅੱਧਾ ਬੰਦਾ ਫੜਾਏਗਾ ਸਾਡਾ, ਜਾਂ ਨਾ ਵੀ ਫੜਿਆ ਜਾਵੇ, ਢੂਆ ਮਾਰ ਨਾ ਹੀ ਨਹੀਂ ਫੜਿਆ ਜਾਂਦਾ ਹਨਾ, ਕੋਈ ਹੋਰ ਤੂੰ ਪੈਸੇ ਨਹੀਂ ਦਿੰਦਾ, ਫਿਰ ਸਿਆਪਾ ਫੇਰ ਵਧਣਾ ਨਾ। ਸੋ ਚੱਕਰ ਇਹ ਆ ਕਿ ਅੱਜ ਕੱਲ੍ਹ ਲੰਡੂ ਬੰਦੂ ਜਿਹੜੇ ਆ ਨਾ ਇੱਥੇ ਬੜੇ ਤੁਰੇ ਫਿਰਦੇ ਆ, ਉਹ ਫੋਨਾਂ ਤੇ ਉਹਨਾਂ ਨੇ ਗੰਦ ਪਾਈ ਰੱਖਿਆ। ਤੇ ਰਿੰਦੇ ਭਾ ਨੇ ਕਿਹਾ ਕੰਮ ਕਰਨਾ ਪਹਿਲਾਂ ਤੇ ਫੇਰ ਬਾਅਦ ਚ ਫੋਨ। ਸੋ ਸਾਡਾ ਤਰੀਕਾ ਹੀ ਹੈ। ਤੇ ਠੀਕ ਆ ਭਾ ਮੇਰਿਆ, ਚੜ੍ਹਦੀ ਕਲਾ।
ਬਾਈ ਪੈਸੇ ਤਾਂ ਬਾਈ ਹੈ ਨਹੀਂ ਯਾਰ, ਇੰਨ- ਇਹ ਥੋੜੀ ਆ ਯਾਰ ਵੀ ਐਂ ਬਾਈ।
ਨਹੀਂ, ਮੇਰੀ ਗੱਲ ਸੁਣ ਅਹ ਰਮਣੇ, ਬਹੁਤ ਇਹ ਗੱਲ ਸੁਣ ਮੇਰੀ, ਜਿਹੜੀ ਮਾਇਆ ਇਹ ਆਉਂਦੀ ਜਾਂਦੀ ਰਹਿੰਦੀ ਆ, ਗਾਂਹ ਗੇਮਾਂ ਫੇਰ ਪਾ ਲੇਂਗਾ, ਫੇਰ ਬਣ ਜਾਣੇ ਆ, ਠੀਕ ਆ।
ਗੱਲ ਤਾਂ ਦੱਸ ਗਾਹਾਂ ਤੋਂ ਵਧੀਆ ਨਾ ਤੂੰ ਗੱਲ
ਬਾਈ ਤੇਰੀ ਦੇਮ ਪਾਈ ਯਾਰ, ਦੇਮ ਤਾਂ ਕੋਈ ਪਾਈ ਹੋਈ ਨਹੀਂ ਯਾਰ, ਦੱਸੋ ਤਾਂ ਸਹੀ ਯਾਰ, ਕੋਈ ਅਦਾਲਤ ਹੀ ਆ ਕੋਈ, ਮੈਨੂੰ ਦੱਸੋ ਤਾਂ ਸਹੀ।
ਚੱਲ ਫਿਰ- ਫਿਰ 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 ਲਾਲਚ ਨਾ ਕਰ ਮਾਇਆ ਦਾ, ਫਿਰ ਬੰਦਾ ਆਊਗਾ, ਬੰਦੇ ਨੂੰ ਫੜਾ ਦੇ, ਠੀਕ ਆ? ਏਦਾਂ ਕਰ ਲਾ ਫਿਰ, ਫਿਰ ਐਵੇਂ ਲਾਲਚ ਨਾ ਕਰ।
ਬਾਈ ਤਾਂ ਦੇ ਯਾਰ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਮੈਂ ਤੇ ਰੂਬਲ ਦਾ ਵੀ ਵਿੱਚੋਂ ਤੇਰਾ ਸਿੰਪਲ ਜੀ ਗੱਲ ਆ, ਰੂਬਲ ਦੇ ਜੇ ਮੈਂ ਆਪੇ ਉਹਨੂੰ ਫੋਨ ਕਰ ਲੂੰਗਾ, ਆਪੇ ਉਹਨਾਂ ਕਰ ਲੂੰਗਾ। ਡੇਢ ਲੱਖ ਉਹਦਾ ਸੀ, ਡੇਢ ਲੱਖ ਤੇਰਾ, ਡੇਢ ਲੱਖ ਤੂੰ ਕਰ ਦੇ, ਠੀਕ ਹੈ? ਡੇਢ ਮੈਂ ਉਹਨੂੰ ਆਪੇ ਕਰਾ ਲੂੰਗਾ, ਠੀਕ ਆ? ਹੁਣ ਠੀਕ ਆ ਤੂੰ ਆਪਣਾ?
ਬਾਈ ਯਾਰ।
ਕਿਵੇਂ?
ਬਾਈ ਜੀ ਕੋਈ ਅਦਾਲਤ ਤਾਂ ਹੋਈ ਹੋਵੇ, ਦੱਸੋ ਸਹੀ ਵੀ ਤੁਸੀਂ।
ਚੱਲ ਮਤਲਬ ਮੈਂ ਸਮਝ ਗਿਆ, ਠੀਕ ਹੈ, ਠੀਕ ਆ, ਠੀਕ ਹੈ ਜੱਟਾ। ਹੁਣ ਤੂੰ ਮਤਲਬ ਮੈਂ ਇਹ ਤੂੰ ਮਤਲਬ ਹੁਣ ਤੂੰ ਟਾਈਮ ਪਾਸ ਕਰਨ ਡਿਆ, ਠੀਕ ਹੈ ਜੱਟਾ।
ਬਾਈ ਟਾਈਮ ਪਾਸ ਦੀ ਗੱਲ ਨਹੀਂ ਬਾਈ।
ਹਾਂ ਹਾਂ, ਫਿਰ ਦੱਸ ਮੈਨੂੰ, ਮੈਂ ਹੁਣ ਮੇਰੇ ਨਾਲ ਜੇ ਤੇਰੇ ਮਨ 'ਚ ਕੋਈ ਹੋਰ ਗੱਲ ਆ, ਕੋਈ ਸ਼ੱਕ ਜਾਂ ਕੋਈ ਵਹਿਮ ਆ ਜਾਂ ਕੁਝ ਹੋਰ ਆ, ਉਹ ਮੈਨੂੰ ਦੱਸ।
ਗੱਲ ਹੈ ਕੀ?
ਦੱਸੋ ਲੈਣਾ।
ਤੂੰ ਇੰਨਾ ਕਰ ਦੇ।
ਮੈਂ ਦੇਊਂਗਾ ਸਾਰਾ।
ਉਹਨਾਂ ਮੈਂ ਆਪੇ ਕਰ ਲੂੰਗਾ।
ਕੀ?
ਬਾਈ ਜੇ ਰੂਬਲ ਤਰ ਤੇ ਕੋਈ ਮੇਰਾ ਚੱਤਰ ਪਾਈ ਜਾਂਦੇ, ਮੈਨੂੰ ਪਹਿਲਾਂ ਹੀ ਇਹਦੇ ਆਏ ਆ ਬਾਈ, ਇਹ ਮੇਰਾ ਨਾਮ ਬਹੁਤ ਵਰਤਦਾ, ਮੇਰਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ।
ਮੈਂ ਉਹਦੇ ਨਾਲ ਕਰ ਲੂੰਗਾ ਨਾ।
ਤੁਸੀਂ ਭਾਵੇਂ ਵਿੱਚ ਪਾ ਲਓ ਕਾਨਫਰੰਸ ਤੇ ਰੂਬਲ ਨੂੰ, ਜੇ ਰੂਬਲ ਨੇ ਇੱਕ ਵਾਰੀ ਵੀ ਕਿਸੇ ਨੂੰ ਕਿਹਾ ਹੋਊ, ਤੁਸੀਂ ਠੱਗੀ ਮਾਰੀ ਹੋ ਮੇਰੇ ਨਾਂ ਤੇ, ਠੀਕ ਆ ਜੀ, ਤੁਸੀਂ ਭਾਵੇਂ ਗੋਲੀ ਮਾਰ ਦਿਓ।
ਰਮਣੇ, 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 ਮੇਰੀ ਗੱਲ ਸੁਣ। ਇਮੀਗ੍ਰੇਸ਼ਨ ਦੇ ਕੰਮ 'ਚ ਨੱਬੇ ਨੱਬੇ ਲੱਖ ਕੁੜੀ ਹਵਾ ਖਾਦਾ ਵਾ, ਇਹ ਕੀ ਹੋ ਗਿਆ ਜੇ ਦੋ ਬੰਦਿਆਂ ਦਾ ਵੰਡ ਕੇ ਕਰ- ਮੇਰੀ ਗੱਲ ਸੁਣ।
ਬਾਈ ਆਪਾਂ ਤੋਂ ਬਾਈ ਕੋਈ ਇੱਕ ਬੰਦਾ ਕਹਿ ਦੇਵੇ ਵੀ ਕਿਸੇ ਤੋਂ ਪੈਸੇ ਖਾਦੇ ਆ ਨੱਬੇ ਲੱਖ ਆਏ।
ਬਈ ਪੰਜਾਬ ਪੰਜਾਬ ਤੋਂ ਐਲਐਮਆਈ ਕਿਵੇਂ ਆਉਂਦੇ?
ਬਾਈ ਮੈਨੂੰ ਅੱਠ- ਬਾਈ ਆਪ ਜਿੰਨਾ ਬਹੁਤ ਸਾਫ ਸੁਥਰਾ ਕੰਮ ਕਰਦਾ ਮੈਂ, ਬਹੁਤ ਜ਼ਿਆਦਾ।
ਰਮਣੇ, ਮੇਰੀ ਗੱਲ ਸੁਣ। ਆਪਾਂ ਮੈਂ ਮੇਰਾ ਮੇਰੀ ਆਦਤ ਨਹੀਂ ਹੈਗੀ, ਪਰ ਮੈਂ ਮੇਰੇ ਜਿੰਨਾ ਸਾਰੇ ਚੰਗੇ ਨਹੀਂ ਆ, ਮੈਂ ਬਹੁਤ ਤਮੀਜ਼ ਨਾਲ ਗੱਲ ਕਰਨ ਵਾਲਾ
ਨਹੀਂ ਬਾਈ, ਮੈਂ ਵੀ ਤੁਹਾਨੂੰ ਐ ਪਿਆ, ਆਪਾਂ ਤਾਂ ਆਪ ਹੀ ਮਿੱਟ- ਤੁਹਾਨੂੰ
ਹਾਂ, ਨਹੀਂ ਨਹੀਂ, ਮੈਂ ਉਹੀ ਮੈਂ ਨਹੀਂ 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 ਤੈਨੂੰ ਕਹਿਣ ਉਹ ਨਹੀਂ ਨਹੀਂ ਨਹੀਂ, ਉਹ ਉਹ ਸੁਣੋ ਤੇ ਸਹੀ, ਮੈਂ ਕਿਹਾ ਮੈਂ ਹੀ ਗੱਲ ਕਰਨ ਵਾਲਾ ਵਾਂ, ਜਿਹੜੇ ਅਗਲੇ ਹੋਰ ਆ ਨਾ ਨਾਲ, ਉਹ ਇੱਥੇ ਜਿਹੜੇ ਤੁਹਾਡੇ ਇੱਥੇ ਬੈਠੇ ਆ, ਉਹ ਨਹੀਂ ਪਿਆਰ ਨਾਲ ਕਰਨ ਵਾਲੇ।
ਮੈਂ ਵੀ ਤੁਹਾਨੂੰ ਭਾਈ ਦਾ ਵੀ ਗੱਲ ਕਰਦਾ ਵੀਰੇ ਵੀ ਵੀਰੇ।
ਸੋ ਮੈਂ ਇਸ ਗੱਲ ਨੂੰ ਸਮਝਾ ਰਿਹਾ ਤੁਹਾਨੂੰ, ਇਹ ਜਿੰਨ- ਤੁਸੀਂ ਆਪਣਾ ਹਾ ਜਿਹੜੀ ਆ ਨਾ, ਇਹ ਗੱਲ ਨੂੰ ਕਰੋ ਤੇ ਮੁਕਾਓ ਇਹਨੂੰ ਤੇ ਆਪਣਾ ਨਜ਼ਾਰੇ ਲਓ। ਗਾਂਹ ਨੂੰ ਕਿਤੇ ਲੋੜ ਪੈਂਦੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਇਹ ਪ੍ਰੋਟੈਕਸ਼ਨ ਮਨੀ ਆ, ਸਿੰਪਲ ਜੀ ਗੱਲ ਆ, ਠੀਕ ਆ? ਸੋ ਗਾਂਹ ਲਾਈਫ ਟਾਈਮ ਲਈ ਤੇਰੇ ਨਾਲ ਆ। ਸੋ ਆਪਣਾ ਕੰਮ ਕਰ ਤੇ ਗਾਂਹ ਵਧੋ, ਹਾਂਜੀ, ਤੇ ਗਾਂਹ ਬਣਾਓ। ਸਾਨੂੰ ਕੋਈ ਚੱਕਰ ਨਹੀਂ, ਤੂੰ ਕਿੱਥੋਂ ਬਣਾਉਣਾ, ਕਿਵੇਂ ਬਣਾਉਣਾ, ਮੈਨੂੰ ਕੋਈ ਸਫਾਈ ਦੀ ਲੋੜ ਨਹੀਂ, ਪਰ ਮੈਂ ਤੈਨੂੰ ਆਪਣਾ ਸੁਨਾ ਦੇ ਦਿੱਤਾ, ਇਹਨਾਂ ਤੂੰ ਕਰ, ਠੀਕ ਆ ਬਾਈ? ਕੱਲ ਨੂੰ ਫੋਨ ਲਾ ਲਈ ਮੈਨੂੰ, ਠੀਕ ਆ? ਮੰਗਲਵਾਰ ਤੱਕ ਹੀ।
ਓਕੇ।
ਓਕੇ ਵੀਰੇ।